ਤੂੰ ਭਾਈ ਕਿੱਧਰ ਮੋਟਰਸਾਈਕਲ ਚੱਕਿਆ?
ਮੈਂ ਤਾਂ ਭੂਆ ਤੇਰੇ ਕੋਲੇ ਆਇਆ ਸੀਗਾ, ਮੈਂ ਕਿਹਾ ਮਿਲਿਆ ਵਾ ਭੂਆ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਭਾਈ ਤੂੰ ਦੱਸ, ਜੀਰੀ ਜੂਰੀ ਵੇਚਤੀ?
ਹਾਂ ਭੂਆ, ਜੀਰੀ ਦਾ ਤਾਂ ਨਿਬੜ ਗਿਆ, ਹੁਣ ਤਾਂ ਕਣਕ ਵੀ ਬੀਜਤੀ।
ਵੀਰੇ, ਪਾਣੀ ਲਿਆਵਾਂ?
ਨਾ ਨਾ, ਪਾਣੀ ਪੂਣੀ ਪੀਣਾ ਨਹੀਂ ਹੁਣੀ। ਘਰੋਂ ਹੀ ਆ।
ਚਾਹ ਬਣਾ ਦਿੰਦੀ ਆ ਘੁੱਟ ਕੁ।
ਨਾ, ਮੈਂ ਹੁਣੀ ਪੀ ਕੇ ਆਇਆ ਘਰੋਂ ਬਸ।
ਠੀਕ ਹੈ ਵੀਰੇ।
ਨਾ ਭੂਆ, ਮੈਨੂੰ ਇੱਕ ਗੱਲ ਦੱਸ, ਤੂੰ ਸਾਡੇ ਘਰੇ ਕਿਉਂ ਨਹੀਂ ਰਾਤ ਰਹਿੰਦੀ? ਆਉਂਦੀ ਮਗਰੋਂ ਤੂੰ ਸਾਡੇ ਤਾਂ ਮਿੰਟ 'ਚ ਜਾਣ ਦੀ ਕਰ ਲੈਣੀ ਐ। ਨਾ ਜਿਹੋ ਜਿਹਾ ਹੈਪੀ ਤੇਰਾ ਭਤੀਜਾ, ਉਹ ਜਿਹਾ ਮੈਂ। ਤੈਨੂੰ ਮੇਰਾ ਮੋਹ ਨਹੀਂ ਆਉਂਦਾ? ਨਾ ਤੂੰ ਚਾਹ ਪੀਨੀ ਐ, ਨਾ ਤੂੰ ਪਾਣੀ ਪੀਨੀ ਐ, ਅਸੀਂ ਨਹੀਂ ਤੇਰੇ ਕੁਛ ਲੱਗਦੇ?
ਜੇ ਤਾਂ ਤੁਸੀਂ ਭੂਆ ਨੂੰ ਭੂਆ ਸਮਝੋ, ਫਿਰ ਤਾਂ ਮੈਂ ਕਰਾਂ ਨਾ। ਤੂੰ ਮੈਨੂੰ ਐਂ ਦੱਸ, ਤੂੰ ਮੇਰੀ ਕਿੰਨੀ ਕੁ ਦੇਲੀ ਨੀਵੀਂ ਕਰਤੀ ਆ ਆ ਕੇ, ਜਿਹੜੀ ਮੈਂ ਤੁਹਾਡੇ ਘਰੇ ਆ ਕੇ ਰਾਤਾਂ ਕੱਟਾਂ?
ਭੂਆ, ਤੈਨੂੰ ਪਤਾ ਹੀ ਐ ਮੇਰਾ ਤਾਂ ਹੁਣ ਕੰਮ ਕਰਦਾ, ਹੁਣ ਮੈਂ ਖੇਤੀ ਵੀ ਕਰਦਾ, ਨਾਲੇ ਡੰਗਰਾਂ ਦਾ ਸਾਂਭਦਾ। ਬੇਬੇ ਬਾਪੂ ਤਾਂ ਤੇਰੇ ਕੋਲੇ ਆਉਂਦੇ ਹੀ ਨੇ, ਉਹ ਤਾਂ ਤੇਰੇ ਕੋਲ ਰਹਿ ਕੇ ਜਾਂਦੇ ਨੇ।